ਕਬੀਰ ਸਾਹਿਬ ਜੀ ਸ਼ਮਤੀ ਵਿਚਾਰ ਬੋਛਦੇ ਆ ਸਮਝਾਉਦੇ ਨੇ ਆਸ ਪਾਸ ਕਨ ਤੂਸੀ ਕਾ ਮਰਵਾ ਮਾਜ ਬਨਾ ਰਸ ਗਉ ਰੇ ਕਾਣ ਕਹਿੰਦੇ ਨੇ ਸੰਗਣੇ ਤੂਸੀ ਦਾ ਅਰਥ ਹੁੰਦਾ ਹੈ ਤੂਰਸੀ ਵੇਰਵਾ ਦਾ ਅਰਥ ਹੁੰਦਾ ਹੈ ਗੋਟਾ ਔਰ ਬਾਜ ਜਨਾ ਦਾ ਅਰਥ ਹੈ ਤੁਲਸੀ ਦੇ ਜੰਗਲ ਵਿੱਚ ਕਬੀਰ ਸਾਹਿਬ ਨੇ ਜਿਸ ਕ੍ਰਿਸ਼ਨ ਜੀ ਦੇ ਆਸੇ-ਪਾਸੇ ਤੁਲਸੀ ਦੇ ਸੰਗਨੇ ਭੂਟੇ ਸਨ ਅਤੇ ਜੋ ਤੁਲਸੀ ਦੇ ਜੰਗਲ ਵਿੱਚ ਪ੍ਰੇਮ ਨਾਲ ਗਾਰਿਆ ਸੀ ਉਹ ਕਸਰੂਬ ਦੇਖ ਮੋਹੀ ਗੁਵਾਰ ਨੂੰ ਕੋ ਛੋਡਨਾ ਆਉ ਨਾ ਜਾ ਹੂਏ ਉਸ ਦਾ ਦਰਸ਼ਨ ਕਰਕੇ ਕੋਕਲੀ ਗਵਲਣ ਮੋਹੀ ਗਈ ਤੇ ਆਖਣ ਲੱਗੀ ਇਹ ਪ੍ਰੀਤਾਂ ਮੈਨੂੰ ਛੱਡ ਕੇ ਕਿਸੇ ਹੋਰ ਥਾਂ ਨਾ ਆਈਂ ਗਈ ਵਾਸੀ ਸ਼ਿਸ਼ੇ ਦਾ ਦਿਆ ਕਿਉ ਪਰਮਾਤਮਾ ਕਦੀ ਛੱਡ ਕੇ ਜਾਂਦਾ ਹੈ ਗੁਰੂ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਹੈ ਹਮੇਸ਼ਾ ਹੀ ਨਾਲ ਰਹਿੰਦਾ ਹੈ ਨਾਲ ਤੋੜਦਾ ਹੈ ਸਾਡੇ ਹਰ ਕਾਰਜ ਵਿੱਚ ਉਹ ਸਹਾਇ ਹੁੰਦਾ ਹੈ ਅਸੀਂ ਤੇ ਅਰਦਾਸ ਕਰ ਸਕਦੇ ਹਾਂ ਪਰ ਅਰਦਾਸ ਵੀ ਉਸ ਪਰਮ ਪਿਤਾ ਦੀ ਕਰਨੀ ਤੂੰ ਠਾਕੁਰ ਤੂੰ ਹੈ ਅਰਦਾਸ ਜੀਉ ਤਰੰਧ ਸੁਚੇਰੀ ਆਸ ਤੋਂ ਮਾਤ ਪਿਤਾ ਹਮ ਬਾਰਕ ਤੇਰੀ ਤੁਮਰੀ ਕਿਰਪਾ ਮੈ ਸੂਤ ਨੇ ਕੋਈ ਨਾ ਜਾਣੈ ਤੁਮਰਾ ਅੰਤ ਉੱਚੇ ਤੇ ਪੂਜਾ ਭਗਵਾਨ ਸਗਲ ਸਮਗਰੀ ਤੁਮਰੇ ਸੂਤਰਤਾਈ ਤਉਹਤੇ ਹੋਏ ਸ੍ਰੀ ਅਰਕਾਰ ਤੁਮਰੀ ਗਾਤ ਮੈਂ ਤੁਮਹੀ ਜਾਣੀ ਰਾਤਕ ਦਾਸ ਸਦਾ ਉਰਵਾਰ ਅਰਦਾਸ ਅੰਦਰ ਬਹੁਤ ਤਾਕਤ ਹੈ ਅਰਦਾਸ ਕਰਨੀ ਲਾਜ਼ਮੀ ਹੈ ਜਿੱਥੇ ਆਪਣੀ ਕਰੀ ਉਹ ਤੇ ਉਹ ਰਾਗੀ ਕਰੀ ਜਿੱਥੇ ਆਪਣਾ ਭਲਾ ਮੰਗੀ ਉਹ ਤੇ ਹੁਆਗਾ ਭਲਾ ਵੀ ਮੰਗੀ ਗੁਰਬਾਣੀ ਦੇ ਇਹ ਬਚਨ ਕਰਦੇ ਆ ਕਿ ਬੁਰੇ ਦਾ ਵੀ ਭਲਾ ਮੰਗੀ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮੰਨਣਾ ਹੰਡਾਏ ਦੇਹੀ ਲੋਗ ਨਾਲ ਲੱਗਾਈ ਪੱਲੇ ਸਭ ਕਿਛ ਪਾਇ